ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜਾਵੇ। ਪੰਜਾਬ ਦੇ ਹੜ੍ਹਾਂ ਦੀ ਸਥਿਤੀ ਤੋਂ ਆਪਾਂ ਸਾਰੇ ਹੀ ਵਾਕਿਫ ਹਾਂ। ਪੰਜਾਬ ਇਸ ਸਮੇਂ ਬਹੁਤ ਹੀ ਮਾੜੇ ਹਾਲਾਤਾਂ ਤੋਂ ਗੁਜ਼ਰ ਰਿਹਾ, ਪਰ ਖੁਸ਼ੀ ਦੀ ਗੱਲ ਇਹ ਆ ਕਿ ਪੰਜਾਬ ਦੇ ਨਾਲ ਪੰਜਾਬ ਡਟ ਕੇ ਖੜਾ ਅੱਜ ਨਜ਼ਰ ਆ ਰਿਹਾ। ਇਸ ਦੌਰਾਨ ਇੱਕ ਨਵਾਂ ਮੁੱਦਾ ਸਾਹਮਣੇ ਆ ਰਿਹਾ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੀ ਕੁਝ ਫੇਮਸ ਪਰਸਨੈਲਿਟੀਜ਼, ਜਿਵੇਂ ਕਿ ਸਿਮਰਨਜੋਤ ਮੱਕੜ ਸਾਹਿਬ, ਜਿਵੇਂ ਕਿ ਆਪਣੇ ਮਨਦੀਪ ਮੰਨਾ ਸਾਹਿਬ, ਜਿਵੇਂ ਕਿ ਨਰੂਲਾ ਫੈਮਿਲੀ, ਸੈਮ ਨਰੂਲਾ, ਅਰਸ਼ਰੀਤ ਨਰੂਲਾ ਤੇ ਕਪਿਲ ਨਰੂਲਾ ਜੀ, ਜਿਵੇਂ ਕਿ ਸਤੀਸ਼ ਐਨਜੀਓ ਵਰਕਰ ਸਾਹਿਬ, ਜਿਵੇਂ ਕਿ ਅਨਮੋਲ ਕਵੱਤਰਾ ਸਾਹਿਬ ਤੇ ਇੱਦਾਂ ਦੇ ਹੋਰ ਬਹੁਤ ਸਾਰੇ ਲੋਕ ਤੇ ਬਹੁਤ ਸਾਰੀਆਂ ਸੰਸਥਾਵਾਂ ਜੋ ਦਿਨ ਰਾਤ ਇੱਕ ਕਰਕੇ ਅੱਗੇ ਵੱਧ ਵੱਧ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਆਪਣੀ ਸੇਵਾ ਪੂਰੀ ਤਨਦੇਹੀ ਨਾਲ ਕਰ ਰਹੇ ਨੇ ਤੇ ਲੋਕਾਂ ਦੀ ਹੈਲਪ ਕਰ ਰਹੇ ਨੇ। ਪਰ ਕੁਝ ਲੋਕਾਂ ਦਾ ਹੁਣ ਇਹ ਕਹਿਣਾ ਹੈ ਕਿ ਇਹ ਸੇਵਾ ਘੱਟ ਤੇ ਵੀਡੀਓ ਪਾ ਕੇ ਦਿਖਾਵਾ ਜ਼ਿਆਦਾ ਕਰ ਰਹੇ ਆ, ਇਹ SHOW OFF ਕਰ ਰਹੇ ਆ ਆਪਣੀ ਸੇਵਾ ਦਾ, ਇਹਨਾਂ ਨੂੰ ਵੀਡੀਓ ਨਹੀਂ ਪਾਣੀ ਚਾਹੀਦੀ ਤੇ ਇਹਨਾਂ ਨੂੰ ਗੁਪਤ ਰੂਪ ਦੇ ਵਿੱਚ ਸੇਵਾ ਕਰਨੀ ਚਾਹੀਦੀ ਹੈ ਜੇ ਇਹ ਸੱਚੇ ਸੇਵਕ ਨੇ। ਤਾਂ ਯਾਰ ਸਭ ਤੋਂ ਪਹਿਲਾਂ ਤਾਂ ਜਿਹੜੇ ਬਲੇਮ ਲਾ ਵੀ ਰਹੇ ਆ SHOW OFF ਵਾਲਾ, ਉਹ ਕਹਿਣਾ SHOW OFF ਵਰਡ ਗਲਤ ਹੈ। ਉਹ ਕਹਿਣਾ ਇਹ ਚਾਹੁੰਦੇ ਆ ਕਿ ਜਿਹੜੇ ਆ ਦਿਨ ਰਾਤ ਸੇਵਾ ਕਰ ਰਹੇ ਆ, ਇਹ ਆਪਣੀ ਸੇਵਾ ਦੇ ਬਦਲੇ ਕ੍ਰੈਡਿਟ ਜਾਂ ਫਿਰ ਕਹਿ ਲਓ ਰਿਕੋਗਨੀਸ਼ਨ ਭਾਲਦੇ ਆ। ਇਹ ਚਾਹੁੰਦੇ ਆ ਕਿ ਸਾਨੂੰ ਸਾਡਾ ਬਣਦਾ ਕ੍ਰੈਡਿਟ ਤੇ ਰਿਕੋਗਨੀਸ਼ਨ ਦਿੱਤੀ ਜਾਵੇ। ਤਾਂ ਯਾਰ ਇਹਦੇ ਵਿੱਚ ਗਲਤ ਵੀ ਕੀ ਆ? ਕ੍ਰੈਡਿਟ ਤੇ ਰਿਕੋਗਨੀਸ਼ਨ ਹਿਊਮਨ ਫਿਤਰਤ, ਇੱਕ ਇਨਸਾਨੀ ਫਿਤਰਤ ਦਾ ਬੇਸਿਕ ਪਾਰਟ ਆ, ਇਹ ਹਰ ਕਿਸੇ ਨੂੰ ਚਾਹੀਦੀ ਆ। ਜਿਵੇਂ ਕਾਰ ਪੈਟਰੋਲ ਬਿਨਾਂ ਨਹੀਂ ਚੱਲਦੀ, ਉਵੇਂ ਕੋਈ ਵੀ ਇਨਸਾਨ ਬਿਨਾਂ ਕਿਸੇ ਕ੍ਰੈਡਿਟ, ਬਿਨਾਂ ਕਿਸੇ ਪੇਮੈਂਟ ਜਾਂ ਬਿਨਾਂ ਕਿਸੇ ਰਿਕੋਗਨੀਸ਼ਨ ਤੋਂ ਨਹੀਂ ਚੱਲਦਾ। ਤੁਸੀਂ ਆਪਣੇ ਆਪ ਤੇ ਲਾ ਕੇ ਦੇਖ ਲਓ, ਕ੍ਰੈਡਿਟ ਰਿਕੋਗਨੀਸ਼ਨ ਤਾਂ ਐਡੀ ਵੱਡੀ ਚੀਜ਼ ਆ ਕਿ ਆਪਣੇ ਘਰਾਂ ਦੇ ਵਿੱਚ ਤੱਕ ਵੱਡੇ ਵੱਡੇ ਰਿਸ਼ਤੇ ਕ੍ਰੈਡਿਟ ਤੇ ਰਿਕੋਗਨੀਸ਼ਨ ਨਾ ਮਿਲਣ ਕਰਕੇ ਟੁੱਟਣ ਦੀ ਕਗਾਰ ਤੇ ਆ ਜਾਂਦੇ ਆ ਤੇ ਇਨਫੈਕਟ ਟੁੱਟ ਵੀ ਜਾਂਦੇ ਆ। ਆਪਾਂ ਅਕਸਰ ਇਹੀ ਕਹਿੰਦੇ ਆ ਨਾ ਕਿ ਯਾਰ ਅਸੀਂ ਇਹਦਾ ਇੰਨਾ ਕੀਤਾ, ਇਹਨੇ ਕਦੀ ਕਦਰ ਨਹੀਂ ਪਾਈ, ਇਹਨੇ ਕਦੀ ਰਿਕੋਗਨਾਈਜ਼ ਨਹੀਂ ਕੀਤਾ, ਇਹਨੇ ਕਦੀ ਅਹਿਸਾਨ ਨਹੀਂ ਜਾਣਿਆ ਕਿ ਅਸੀਂ ਇਹਦਾ ਇੰਨਾ ਕੀਤਾ, ਇਸ ਕਰਕੇ ਹੁਣ ਅਸੀਂ ਇਹਨੂੰ ਛੱਡਤਾ। ਤਾਂ ਜਦੋਂ ਆਪਾਂ ਪਰਸਨਲ ਰਿਸ਼ਤਿਆਂ ਦੇ ਵਿੱਚ ਕ੍ਰੈਡਿਟ ਤੇ ਰਿਕੋਗਨੀਸ਼ਨ ਨੂੰ ਐਕਸਪੈਕਟ ਕਰਦੇ ਆ, ਤਾਂ ਹੁਣ ਜੇ ਉਹ ਦਿਨ ਰਾਤ ਉੱਥੇ ਸੇਵਾ ਕਰਕੇ ਕ੍ਰੈਡਿਟ ਰਿਕੋਗਨੀਸ਼ਨ ਵੀਡੀਓ ਪਾ ਕੇ ਮੰਨ ਲਓ ਮੰਗ ਵੀ ਰਹੇ ਨੇ, ਜੇ ਤੁਹਾਡੀ ਮੰਨ ਲਈਏ, ਤਾਂ ਫਿਰ ਇਹਦੇ ਵਿੱਚ ਗਲਤ ਕੀ ਹੈ? ਤੇ ਯਾਰ ਮੈਂ ਹੈਰਾਨ ਆ ਕਿ ਇਹ ਮੁੱਦਾ ਵੀ ਕਿਉਂ ਆ। ਕ੍ਰੈਡਿਟ ਦਾ ਇੱਕ ਸਿੰਪਲ ਜਿਹਾ ਮਤਲਬ ਹੈ ਕਿ ਇਹਦੇ ਨਾਲ ਮੋਟੀਵੇਸ਼ਨ ਮਿਲਦੀ ਹੈ, ਇੱਕ ਵਧੀਆ ਜਿਹਾ ਫੀਲ ਹੁੰਦਾ ਜਦੋਂ ਆਪਾਂ ਕਿਸੇ ਦੀ ਕੋਈ ਹੈਲਪ ਕਰਦੇ ਆ। ਉਹ ਬੰਦਾ ਆਪਾਂ ਨੂੰ ਨਾ ਪੈਸੇ ਦੇਵੇ, ਆਪਾਂ ਨਾ ਐਕਸਪੈਕਟ ਕਰਦੇ ਆ, ਬਟ ਜੋ ਬਦਲੇ 'ਚ ਤਾਰੀਫ ਦੇ ਦੇਵੇ ਜਾਂ ਦੇਖਣ ਵਾਲੇ ਲੋਕ ਕਹਿ ਦੇਣ ਕਿ ਕਾਕਾ ਤੂੰ ਬਹੁਤ ਚੰਗਾ ਕੰਮ ਕਰ ਰਿਹਾ, ਤਾਂ ਬੜੀ ਖੁਸ਼ੀ ਮਿਲਦੀ ਆ। ਬੰਦਾ ਸਗੋਂ ਅਗਲੇ ਦਿਨ ਹੋਰ ਜ਼ਿਆਦਾ ਕੰਮ ਕਰਦਾ ਹੈ ਕਿ ਯਾਰ ਆਹ ਚੀਜ਼ ਤਾਰੀਫ ਜਿਹੀ ਲੈ ਕੇ ਮਜ਼ਾ ਬਹੁਤ ਆਇਆ, ਆ ਇਹਨੇ ਮੈਨੂੰ ਦੁਆ ਦਿੱਤੀ, ਸਵਾਦ ਬਹੁਤ ਆਇਆ, ਮੈਂ ਤਾਂ ਇਹ ਹੋਰ ਕਰੂੰਗਾ। ਤਾਂ ਇਹਦੇ ਵਿੱਚ ਤਾਂ ਲੋਕਾਂ ਦਾ ਫਾਇਦਾ ਕਿ ਜੇ ਆਪਾਂ ਉਹਨਾਂ ਨੂੰ ਜ਼ਿਆਦਾ ਜ਼ਿਆਦਾ ਕ੍ਰੈਡਿਟ ਰਿਕੋਗਨੀਸ਼ਨ ਦੇਵਾਂਗੇ, ਉਹ ਮੋਟੀਵੇਸ਼ਨ ਭਾਲਦੇ ਆ ਤੇ ਜੋ ਉਹਨਾਂ ਨੂੰ ਮਿਲਣੀ ਵੀ ਚਾਹੀਦੀ ਆ, ਕਿਉਂਕਿ ਐਡੇ ਔਖੇ ਹਾਲਾਤਾਂ 'ਚ ਕੰਮ ਕਰਨਾ ਕੋਈ ਸੌਖਾ ਕੰਮ ਆ। ਤੇ ਇਹ ਮੋਟੀਵੇਸ਼ਨ ਸਦਕਾ ਜੇ ਉਹ ਕੰਮ ਡਬਲ ਕਰ ਜਾਂਦੇ ਆ, ਤਾਂ ਇਹਦੇ ਵਿੱਚ ਫਾਇਦਾ ਕਿਹਦਾ? ਪੰਜਾਬ ਦੇ ਉਹ ਲੋਕਾਂ ਦਾ। ਤੇ ਇਸ ਟਾਈਮ ਉਹ ਲੋਕਾਂ ਨੂੰ ਆਪਣੇ ਬਲੇਮਸ ਨਹੀਂ ਚਾਹੀਦੇ, ਬਹੁਤ ਸਾਰੀ ਹੈਲਪ ਚਾਹੀਦੀ ਆ ਤੇ ਮੇਰੇ ਹਿਸਾਬ ਨਾਲ ਇਹੀ ਐਕਟਿਵਲੀ ਉੱਥੇ ਹੈਲਪ ਦੇ ਰਹੇ ਆ। ਤੇ ਇਸ ਕਰਕੇ ਯਾਰ ਇਹਨਾਂ ਦਾ ਕ੍ਰੈਡਿਟ ਐਕਸਪੈਕਟ ਕਰਨਾ ਮਾੜਾ ਵੀ ਕੀ ਹੈ? ਜੇ ਇਹਨਾਂ ਨੇ ਵੀਡੀਓ ਪਾ ਕੇ ਮੰਨ ਲਓ ਕ੍ਰੈਡਿਟ ਹੀ ਭਾਲਦੇ ਆ, ਤਾਂ ਕੀ ਮਾੜਾ? ਤੇ ਨਾਲੇ ਯਾਰ ਇਹ ਤਾਂ ਲਾਅ ਆਫ ਨੇਚਰ ਆ, ਇਹ ਕੁਦਰਤ ਦਾ ਨਿਯਮ ਆ ਕਿ ਨਾ ਤਾਂ ਕੋਈ ਰਿਸ਼ਤਾ ਤੇ ਨਾ ਤਾਂ ਕੋਈ ਬਾਜ਼ਾਰ ਬਿਨਾਂ ਗਿਵ ਐਂਡ ਟੇਕ ਦੇ ਪ੍ਰਿੰਸੀਪਲ ਤੋਂ ਚੱਲ ਸਕਦਾ ਹੈ। ਦੁਨੀਆ ਦਾ ਕੋਈ ਵੀ ਰਿਸ਼ਤਾ, ਕੋਈ ਵੀ ਬਾਜ਼ਾਰ ਲੈਣ ਦੇਣ ਦੇ ਨਿਯਮ ਤੇ ਹੀ ਟਿਕਿਆ ਹੈ। ਕਿਤਾਬਾਂ ਦੇ ਵਿੱਚ ਵੀ ਤੁਸੀਂ ਇਹ ਪੜ੍ਹ ਸਕਦੇ ਹੋ ਤੇ ਕੁਦਰਤ ਦਾ ਵੀ ਨਿਯਮ ਹੈ। ਤਾਂ ਜਿਹੜਾ ਕੋਈ ਬੰਦਾ ਸੇਵਾ ਵੀ ਕਰਦਾ ਹੈ, ਉਹ ਵੀ ਇਸੇ ਲਾਲਚ ਵਿੱਚ ਕਰਦਾ ਹੈ ਕਿ ਬਦਲੇ ਵਿੱਚ ਮੈਨੂੰ ਦੁਆਵਾਂ ਮਿਲਣਗੀਆਂ, ਬਦਲੇ 'ਚ ਮੈਨੂੰ ਪੁੰਨ ਲੱਗੂਗਾ, ਮੇਰਾ ਘਰ ਚੜ੍ਹਦੀ ਕਲਾ 'ਚ ਰਹੂਗਾ, ਮੇਰੇ ਪਰਿਵਾਰ ਦੇ ਮੈਂਬਰਸ ਚੜ੍ਹਦੀ ਕਲਾ 'ਚ ਰਹਿਣਗੇ, ਪਰਮਾਤਮਾ ਦੇਖ ਰਿਹਾ, ਉਹ ਬਦਲੇ ਵਿੱਚ ਮੈਨੂੰ ਵਧੀਆ ਬਲੇਸਿੰਗਸ ਦਊਗਾ। ਤਾਂ ਹਰ ਚੀਜ਼ ਦੇ ਬਦਲੇ ਲੈਣ ਦਾ ਦੇਣ ਕਿਤੇ ਨਾ ਕਿਤੇ ਹੈ। ਹਾਂ, ਮੇਰੇ ਕਈ ਵੀਰ ਭੈਣ ਭਰਾ ਹੋਣਗੇ ਜਿਹੜੇ ਚੀਜ਼ਾਂ ਤੋਂ ਉੱਤੇ ਉੱਠ ਚੁੱਕੇ ਆ, ਉਹ ਰੱਬ ਤੋਂ ਵੀ ਬਦਲੇ ਵਿੱਚ ਪੁੰਨ ਜਾਂ ਕਹਿ ਲਓ ਦੁਆਵਾਂ ਜਾਂ ਬਲੇਸਿੰਗਸ ਨਹੀਂ ਐਕਸਪੈਕਟ ਕਰਦੇ ਹੋਣਗੇ, ਉਹ ਵੀ ਬਹੁਤ ਚੰਗੇ ਨੇ। ਪਰ ਜਿਹੜੇ ਇਹ ਦੁਆਵਾਂ ਪੁੰਨ ਐਕਸਪੈਕਟ ਕਰਕੇ ਜੇ ਸੇਵਾ ਕਰ ਰਹੇ ਨੇ, ਉਹ ਵੀ ਬਹੁਤ ਚੰਗੇ ਨੇ, ਚ ਕੋਈ ਗਲਤ ਗੱਲ ਨਹੀਂ ਆ। ਇਹ ਬੇਸਿਕ ਹਿਊਮਨ ਫਿਤਰਤ ਆ ਕਿ ਲੈਣ ਦਾ ਦੇਣ ਆਪਾਂ ਨੂੰ ਰੱਬ ਨੇ ਬਣਾਇਆ ਹੀ ਬਾਇਓਲੋਜੀਕਲੀ ਇੱਦਾਂ, ਤਾਂ ਇਹ ਹੋਣਾ ਵੀ ਚਾਹੀਦਾ। ਜਿਹਦਾ ਇਹ ਨਹੀਂ ਆ, ਉਹ ਜਾਂ ਤਾਂ ਬਹੁਤ ਮਹਾਨ ਹੈ ਜਾਂ ਉਹ ਅਲੱਗ ਹੈ। ਆਪਾਂ ਜਿਹੜੇ ਸਾਰੇ ਫੀਲਿੰਗ ਦੇ ਵਿੱਚ ਆ, ਇਹ ਮੇਰੇ ਹਿਸਾਬ ਨਾਲ ਗਲਤ ਨਹੀਂ ਆ। ਤਾਂ ਇਸ ਕਰਕੇ ਜੇ ਇਹ ਵੀਡੀਓ ਪਾ ਕੇ ਕ੍ਰੈਡਿਟ ਐਕਸਪੈਕਟ ਕਰ ਰਹੇ ਆ, ਕ੍ਰੈਡਿਟ ਤਾਂ ਐਕਸਪੈਕਟ ਕਰ ਰਹੇ ਆ, ਬਦਲੇ 'ਚ ਕੰਮ ਕਰਕੇ ਦੇ ਰਹੇ ਆ, ਤਾਂ ਇਸ ਤੋਂ ਵਧੀਆ ਕੀ ਹੋ ਸਕਦਾ? ਵੋਟਾਂ ਤਾਂ ਨਹੀਂ ਮੰਗ ਰਹੇ ਐਟਲੀਸਟ ਕਿ ਅਸੀਂ ਕੰਮ ਕੀਤਾ ਸਾਨੂੰ ਵੋਟਾਂ ਪਾਓ। ਤਾਂ ਆਪਾਂ ਨੂੰ ਇਹ ਸੋਚਣਾ ਚਾਹੀਦਾ। ਨਾਲੇ ਆਪਣੇ ਵਰਗਾ ਬੰਦਾ ਜਦੋਂ ਕੋਈ ਮੰਦਰ ਗੁਰਦੁਆਰੇ ਵਿੱਚ ਪੱਖੇ ਤੱਕ ਵੀ ਦਾਨ ਕਰਦਾ ਹੈ ਨਾ, ਤਾਂ ਉਹਦੇ ਉੱਤੇ ਆਪਣਾ ਨਾਮ ਲਿਖਵਾ ਦਿੰਦਾ। ਕਿਉਂ ਲਿਖਵਾ ਦਿੰਦਾ? ਕਿ ਦਾਨ ਦੇ ਬਦਲੇ ਆਪਾਂ ਨੂੰ ਇੱਕ ਹੁੰਦਾ ਕਿ ਜਿਹੜਾ ਵੀ ਦੇਖੇ ਸਾਡਾ ਮਤਲਬ ਇੱਕ ਟੌਰ ਬਣੇ, ਦੇਖਣ ਵਾਲਾ ਸਾਹਮਣੇ ਸਟੇਟਸ ਬਣੇ ਕਿ ਹਾਂ ਇਹਨਾਂ ਨੇ ਪੱਖੇ ਦਾਨ ਕੀਤੇ, ਪੱਖਿਆਂ ਦੀ ਸੇਵਾ ਕੀਤੀ। ਤਾਂ ਆਪਾਂ ਬਦਲੇ ਵਿੱਚ ਖੁਦ ਕ੍ਰੈਡਿਟ ਐਕਸਪੈਕਟ ਕਰ ਰਹੇ ਹੁੰਦੇ ਆ, ਆਪਣੇ ਘਰ ਦੇ ਮੈਂਬਰਸ ਐਕਸਪੈਕਟ ਕਰ ਰਹੇ ਹੁੰਦੇ ਆ। ਬਸ ਇੱਕ ਨਿਸ਼ਾਨੀ ਜਿਹੀ ਆਪਾਂ ਛੱਡਦੇ ਆ ਕਿ ਹਾਂ ਨਾਮ ਲਿਖਦੇ ਯਾਰ ਵਧੀਆ ਲੱਗੂਗਾ ਕਿ ਪੜ੍ਹਿਆ ਕਰਾਂਗੇ ਕਿ ਅਸੀਂ ਦਿੱਤੇ। ਤਾਂ ਜਦੋਂ ਦਸ ਪੰਦਰਾਂ ਹਜ਼ਾਰ ਦੇ ਪੱਖੇ ਲਵਾ ਕੇ ਆਪਾਂ ਕ੍ਰੈਡਿਟ ਐਕਸਪੈਕਟ ਕਰਦੇ ਆ, ਤੇ ਜਦੋਂ ਹੁਣ ਉਹ ਹੜ੍ਹ ਪੀੜਤਾਂ ਦੀ ਕੋਈ ਹਜ਼ਾਰੋਂ ਰੁਪਏ, ਕੋਈ ਲੱਖੋਂ ਰੁਪਏ ਵੀ ਉੱਥੇ ਦੇ ਰਿਹਾ, ਤਾਂ ਯਾਰ ਜੇ ਉਹ ਵੀਡੀਓ ਬਣਾ ਕੇ ਦਿਖਾ ਰਿਹਾ ਤਾਂ ਮੇਰੇ ਹਿਸਾਬ ਨਾਲ ਇਹ ਕੋਈ ਮਾੜੀ ਗੱਲ ਨਹੀਂ। ਇਨਫੈਕਟ ਉਹਦੀ ਪ੍ਰਮੋਸ਼ਨ ਆਪਾਂ ਨੂੰ ਕਰਨੀ ਚਾਹੀਦੀ ਆ, ਉਹਨੂੰ ਵੱਧ ਵੱਧ ਕੇ ਕ੍ਰੈਡਿਟ ਦੇਣਾ ਚਾਹੀਦਾ ਕਿ ਤਾਂ ਕਿ ਉਹ ਪੰਪ ਵਿੱਚ ਆ ਕੇ ਵਧੀਆ ਫੀਲ ਕਰਕੇ ਹੋਰ ਸੇਵਾ ਕਰੇ। ਇਹੀ ਨੇਚਰ ਦਾ ਰੂਲ ਆ ਤੇ ਇਹੀ ਹਿਊਮਨ ਫਿਤਰਤ ਦਾ ਰੂਲ ਆ। ਆਪਾਂ ਚਾਹੁੰਦੇ ਆ ਕਿ ਤੂੰ ਸੇਵਾ ਵੀ ਕਰ ਤੇ ਸਾਡੀਆਂ ਗਾਲਾਂ ਵੀ ਸੁਣ ਤੇ ਸਾਡੇ ਹਿਸਾਬ ਨਾਲ ਕਰ, ਐਦਾਂ ਨਹੀਂ ਹੋ ਸਕਦਾ। ਇਹ ਜਿੱਦ ਤੋਂ ਉੱਤੇ ਉੱਠਣਾ ਚਾਹੀਦਾ। ਪਰ ਹੁਣ ਇੱਥੇ ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈਂਦੇ ਹਾਂ। ਆਪਾਂ ਨੂੰ ਜਦੋਂ ਕੋਈ ਆਪਣੀ ਮੈਰਿਜ ਤੇ ਇਨਵਾਈਟ ਕਰਦਾ ਤੇ ਆਪਾਂ ਉਸ ਮੈਰਿਜ ਤੇ ਜਾਂਦੇ ਹਾਂ, ਤਾਂ ਆਪਾਂ ਖਾ ਪੀ ਕੇ ਵੇਟ ਕਰਦੇ ਹਾਂ ਕਿ ਕਦੋਂ ਸਟੇਜ ਤੇ ਚੜ੍ਹ ਕੇ ਸ਼ਗਨ ਦੇ ਕੇ ਫੋਟੋ ਕਰਾ ਲਈਏ। ਜੇ ਬੱਚੇ ਬੱਚੇ ਇਕੱਲੇ ਜਾਣ ਤਾਂ ਮਾਂ ਪਿਓ ਕਹਿ ਕੇ ਭੇਜਦੇ ਆ ਕਿ ਫੋਟੋ ਜ਼ਰੂਰ ਕਰਾ ਕੇ ਆਉਣੀ ਆ। ਤਾਂ ਕੀ ਆਪਾਂ ਉਹ ਫੋਟੋ ਕਰਵਾ ਕੇ ਸ਼ਗਨ ਦਿੰਦੇ ਦੀ ਉਹਨਾਂ ਤੇ ਕੋਈ ਅਹਿਸਾਨ ਕਰ ਰਹੇ ਹੁੰਦੇ ਆ ਕਿ ਆਹ ਦੇਖੋ ਅਸੀਂ ਤੁਹਾਨੂੰ ਸ਼ਗਨ ਦੇ ਕੇ ਆਏ ਹਾਂ? ਨਹੀਂ, ਆਪਾਂ ਉਹ ਫੋਟੋ ਤਾਂ ਕਰਾਉਂਦੇ ਆ ਆਪਣੀ ਹਾਜ਼ਰੀ ਪਵਾਉਣ ਲਈ ਕਿ ਕੱਲ੍ਹ ਨੂੰ ਆਪਣੀ ਇਹ ਫੋਟੋ ਐਕਟ ਕਰੂਗੀ ਆਪਣੀ ਹਾਜ਼ਰੀ ਦੀ ਤਰ੍ਹਾਂ ਕਿ ਜਿੰਨੇ ਮਾਣ ਸਨਮਾਨ ਨਾਲ ਤੁਸੀਂ ਸਾਨੂੰ ਇਨਵਾਈਟ ਕੀਤਾ ਸੀ, ਅਸੀਂ ਓਨੇ ਮਾਣ ਸਨਮਾਨ ਨਾਲ ਆਪਣਾ ਇੱਕ ਕੰਟਰੀਬਿਊਸ਼ਨ ਤੁਹਾਡੀ ਖੁਸ਼ੀਆਂ ਵਿੱਚ ਆਹ ਦੇ ਕੇ ਗਏ ਹਾਂ। ਤੁਸੀਂ ਭੀੜ ਦੇ ਵਿੱਚ ਸਾਨੂੰ ਨਹੀਂ ਵੀ ਦੇਖ ਪਾਏ ਤਾਂ ਫੋਟੋ 'ਚ ਦੇਖ ਲਓ। ਤਾਂ ਉਵੇਂ ਹੁਣ ਇਹ ਜਦੋਂ ਪੰਜਾਬ ਦੇ ਇਨਫਲੂਐਂਸਰਸ, ਪੰਜਾਬ ਦੇ ਮੀਡੀਆ ਵਾਲਿਆਂ ਨੂੰ ਪੰਜਾਬ ਵਾਲਿਆਂ ਨੇ ਇੰਨੇ ਮਾਣ ਸਨਮਾਨ ਨਾਲ ਇਹ ਰੁਤਬਾ ਦਿੱਤਾ, ਇਹ ਪਲੇਟਫਾਰਮ ਦਿੱਤਾ, ਤਾਂ ਅੱਜ ਜਦੋਂ ਪੰਜਾਬ ਦਾ ਮਾੜਾ ਸਮਾਂ ਆਇਆ ਤਾਂ ਇਹ ਉੱਥੇ ਜਾ ਕੇ ਜੇ ਆਪਣੀ ਹਾਜ਼ਰੀ ਪੱਖੋਂ ਵੀਡੀਓ ਬਣਾ ਕੇ ਪਾ ਰਹੇ ਨੇ ਕਿ ਹਾਂ ਵੀ ਅਸੀਂ ਬਦਲੇ ਵਿੱਚ ਜਿਵੇਂ ਪੰਜਾਬ ਨੇ ਸਾਨੂੰ ਮਾਣ ਦਿੱਤਾ ਸੀ ਪੰਜਾਬ ਦੀ ਸਹਾਇਤਾ ਕਰ ਰਹੇ ਹਾਂ, ਆਹ ਦੇਖ ਲਓ, ਤਾਂ ਇਹਦੇ ਵਿੱਚ ਕ੍ਰੈਡਿਟ ਵਾਲੀ ਵਾਰ ਵੀ ਖਤਮ ਹੋ ਜਾਂਦੀ ਆ। ਇਹ ਇੱਕ ਮੀਅਰ ਹਾਜ਼ਰੀ ਪਵਾਉਣ ਦੇ ਬਰਾਬਰ ਇਵੈਂਟ ਆ, ਜਿਵੇਂ ਆਪਾਂ ਸਭ ਵੀ ਕਰਦੇ ਆ। ਤਾਂ ਇਹਨਾਂ ਨੇ ਵੀ ਜੇ ਕਰਤਾ ਤਾਂ ਉਹਦੇ ਤੇ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਕਰਨ ਦੀ ਬਜਾਏ ਇਹਨਾਂ ਦੇ ਨਾਲ ਖੜਨਾ ਹੀ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਕਰ ਤਾਂ ਫਿਰ ਵੀ ਇਹ ਹੈਲਪ ਹੀ ਰਹੇ ਆ। ਹਾਂ, ਹੁਣ ਜੇ ਕੋਈ ਪੁੱਛੇ ਕਿ ਇਹ ਗਲਤ ਕਦੋਂ ਹੋਣਗੇ, ਤਾਂ ਇਹ ਗਲਤ ਉਦੋਂ ਹੋਣਗੇ ਜਦੋਂ ਇਹ ਕੋਈ ਸੇਵਾ ਨਹੀਂ ਕਰ ਰਹੇ, ਕੋਈ ਉੱਥੇ ਜਾ ਕੇ ਹੈਲਪ ਨਹੀਂ ਕਰ ਰਹੇ, ਪਰ ਇੱਕ ਢੋਂਗ ਰਚਾ ਰਹੇ ਨੇ ਹੈਲਪ ਕਰਨ ਦਾ ਜਸਟ ਲੋਕਾਂ ਤੋਂ ਕ੍ਰੈਡਿਟ ਲੈਣ ਲਈ, ਤਾਂ ਉੱਥੇ ਇਹ ਗਲਤ ਹੋ ਜਾਣਗੇ। ਜਦੋਂ ਤੱਕ ਇਹਨਾਂ ਵੱਲੋਂ ਕੀਤੀ ਗਈ ਸੇਵਾ ਅਸਲੀ ਵਿੱਚ ਉੱਥੇ ਹੋ ਰਹੀ ਆ, ਜੋ ਕਿ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਨਾਲ ਬਹੁਤ ਲੋਕ ਹੁੰਦੇ ਆ, ਹੋ ਹੀ ਰਹੀ ਹੋਣੀ, ਜੇ ਨਾ ਹੋ ਰਹੀ ਹੁੰਦੀ ਤਾਂ ਹੁਣ ਤੱਕ ਐਕਸਪੋਜ਼ ਹੋ ਜਾਣੇ ਸੀ।
SEWA ਦਾ ਢੋਂਗ ਜਿਹੜੇ ਲੋਕ ਰਚਾ ਰਹੇ ਨੇ ਨਾ ਪੈਸੇ ਦੇ ਕੇ, ਤੇ ਉਹ ਪੈਸੇ ਕਿਹੜੇ ਬੰਦਿਆਂ ਨੂੰ ਦੇ ਰਹੇ ਨੇ, ਉਹ ਬੰਦੇ ਉਹਨਾਂ ਦੇ ਆਪਣੇ ਆ, ਉਹ ਤੁਸੀਂ ਵੀ ਦੇਖ ਰਹੇ ਹੋ ਵੀਡੀਓਜ਼, ਉਹਨਾਂ ਤੇ ਕੋਈ ਸਵਾਲ ਨਹੀਂ। ਪਤਾ ਕਿਉਂ? ਕਿਉਂਕਿ ਉਹ ਇੱਕ ਪਾਵਰਫੁਲ ਕੋਰੀਡੋਰ 'ਚ ਆਉਂਦੇ ਆ ਤੇ ਆਪਣੇ ਆਮ ਲੋਕੀ ਹਮੇਸ਼ਾ ਇੱਕ ਠੀਕ ਠਾਕ ਬੰਦੇ ਤੇ ਹੀ ਅਟੈਕ ਕਰਨਾ ਜਾਣਦੇ ਆ। ਤਾਂ ਜੇ ਇਹ SEWA ਕਰਕੇ ਕ੍ਰੈਡਿਟ ਭਾਲ ਰਹੇ ਆ, ਤਾਂ ਮੇਰੇ ਹਿਸਾਬ ਨਾਲ ਉਹ SEWA 'ਚ ਕੋਈ ਕਮੀ ਨਹੀਂ, ਉਹ SHOW OFF ਨਹੀਂ ਆ, ਉਹ ਕ੍ਰੈਡਿਟ ਹੈ ਤੇ ਕ੍ਰੈਡਿਟ ਲੈਣਾ ਇਹਨਾਂ ਦਾ ਹੱਕ ਵੀ ਆ, ਆਪਣਾ ਦੇਣਾ ਉਹਨਾਂ ਨੂੰ ਹੱਕ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਦਈਏ, ਜਦੋਂ ਤੱਕ ਇਹਨਾਂ ਦੀ SEWA ਨਾਲ ਉਹ ਸਾਰਿਆਂ ਦੀ ਹੈਲਪ ਹੋ ਰਹੀ ਆ। ਬਿਲਕੁਲ ਸਭ ਸਹੀ ਹੀ ਸਹੀ ਆ, ਕੁਛ ਗਲਤ ਨਹੀਂ, ਭਾਵੇਂ ਇੱਕ ਛੱਡ ਕੇ ਦਸ ਛੱਡ ਕੇ ਸੌ ਵੀਡੀਓਜ਼ ਪਾ ਲੈਣ, ਸਭ ਜਾਇਜ਼ ਆ। ਹੈਲਪ ਹੋਣੀ ਸਭ ਤੋਂ ਜ਼ਿਆਦਾ ਜ਼ਰੂਰੀ ਆ, ਇਹ ਦਿਮਾਗ ਵਿੱਚ ਆਪਣੇ ਹੋਣਾ ਚਾਹੀਦਾ ਕੋਈ ਵੀ ਬਲੇਮ ਲਾਉਣ ਤੋਂ ਪਹਿਲਾਂ। ਨਾਲੇ ਤੁਸੀਂ ਇਹ ਦੇਖੋ ਕਿ ਨੈਸ਼ਨਲ ਮੀਡੀਆ ਤਾਂ ਪੰਜਾਬ ਦੇ ਫਲੱਡਸ ਨੂੰ ਕਵਰ ਹੀ ਨਹੀਂ ਕਰ ਰਿਹਾ, ਦੇਸ਼ ਦੀ ਬਾਕੀ ਸਟੇਟਸ ਦੇ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਚੱਲ ਰਹੇ ਆ। ਨੋ ਡਾਊਟ ਪੰਜਾਬ ਮੀਡੀਆ ਬਹੁਤ ਵਧੀਆ ਤਰੀਕੇ ਨਾਲ ਇਸ ਵਾਰ ਕਵਰ ਕਰ ਰਿਹਾ ਤੇ ਪੰਜਾਬ ਦੇ ਹਾਲਾਤ ਬਾਖੂਬੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੰਜਾਬ ਦੇ ਬਹੁਤ ਸਾਰਾ ਸੈਗਮੈਂਟ ਜਿਨ੍ਹਾਂ ਵਿੱਚ ਖਾਸ ਕਰਕੇ ਯੂਥ ਆਉਂਦਾ, ਜਿਨ੍ਹਾਂ ਦਾ ਨਿਊਜ਼ ਵਿੱਚ ਕੋਈ ਇੰਟਰਸਟ ਨਹੀਂ, ਉਹ ਪੰਜਾਬ ਦੀ ਮੀਡੀਆ ਨਾਲ ਨਹੀਂ ਜੁੜਿਆ। ਪਰ ਉਹ ਕਿਹਨਾਂ ਨਾਲ ਜੁੜਿਆ? ਉਹ ਸੋਸ਼ਲ ਮੀਡੀਆ ਇਨਫਲੂਐਂਸਰਸ ਨਾਲ ਜੁੜਿਆ, ਉਹ ਨਰੂਲਾ ਫੈਮਿਲੀ ਦੇ ਹਰ ਚੈਨਲ ਤੇ ਜੁੜਿਆ, ਉਹ ਅਨਮੋਲ ਕਵਾਤਰੇ ਨਾਲ ਜੁੜਿਆ, ਉਹ ਸਤੀਸ਼ ਐਨਜੀਓ ਵਰਕਰ ਨਾਲ ਜੁੜਿਆ, ਮਨਦੀਪ ਮੰਨਾ ਨਾਲ ਜੁੜਿਆ ਤੇ ਸਿਮਰਨਜੋਤ ਮੱਕੜ ਜੀ ਨਾਲ ਜੁੜਿਆ ਤੇ ਇੱਦਾਂ ਦੇ ਹੋਰ ਬੰਦਿਆਂ ਨਾਲ ਜੁੜਿਆ। ਤਾਂ ਇਹ ਬੰਦੇ ਜਦੋਂ ਆਪਣੇ ਪਲੇਟਫਾਰਮਸ ਤੇ ਵੀਡੀਓ ਪਾਉਂਦੇ ਆ, ਤਾਂ ਬਾਖੂਬੀ ਇਹਨਾਂ ਵੱਲੋਂ ਪਾਈ ਗਈ ਵੀਡੀਓ ਦੁਨੀਆ ਦੇ ਹਰ ਕੋਨੇ ਛੱਡੋ, ਹਰ ਕਿਤੇ ਪਹੁੰਚਦੀ ਆ, ਦੇਸ਼ ਦੇ ਹਰ ਕੋਨੇ 'ਚ ਪਹੁੰਚਦੀ ਆ, ਜਿਹਦੇ ਕਰਕੇ ਮੇਰੇ ਵਰਗੇ ਲੋਕਾਂ ਨੂੰ ਵੀ ਘਰੇ ਬੈਠੇ ਰਿਅਲਾਈਜ਼ ਹੋਇਆ ਕਿ ਵਾਕਿਆ ਹੀ ਫਲੱਡ ਐਤਕੀ ਇੰਟੈਂਸਿਟੀ ਤਕੜੀ ਆ, ਕੋਈ ਛੋਟੀ ਮੋਟੀ ਗੱਲ ਨਹੀਂ। ਸਟਾਰਟਿੰਗ ਵਾਲੇ ਦਿਨਾਂ 'ਚ ਤਾਂ ਐਂ ਲੱਗਿਆ ਸੀ ਕਿ ਨਾਰਮਲ ਜਿਵੇਂ ਹੁੰਦਾ ਹਰ ਸਾਲ ਉਵੇਂ ਹੀ ਹੋਇਆ, ਪਰ ਇਹਨਾਂ ਦੀ ਵੀਡੀਓਜ਼ ਤੋਂ ਹੀ ਪਤਾ ਲੱਗਿਆ ਕਿ ਹਾਲਾਤ ਵਾਕਿਆ ਹੀ ਬਹੁਤ ਮਾੜੇ ਆ ਤੇ ਜਿਹੜਾ ਬਣਦਾ ਯੋਗਦਾਨ ਮੈਂ ਇੱਥੇ ਬੈਠੇ ਕਿਸੇ ਸੰਸਥਾ ਨਾਲ ਜੁੜ ਕੇ ਕਰ ਸਕਦਾ ਸੀ, ਮੈਂ ਉਹ ਕੀਤਾ। ਮੇਰੇ ਵਰਗੇ ਕਈਆਂ ਨੇ ਕੀਤਾ ਹੋਣਾ ਤੇ ਇਹ ਆਪਣਾ ਫਰਜ਼ ਸੀ, ਪਰ ਉਹ ਫਰਜ਼ ਸਾਨੂੰ ਯਾਦ ਕਿਹਨੇ ਕਰਵਾਇਆ? ਇਹ ਲੋਕਾਂ ਨੇ। ਤਾਂ ਇਹਨਾਂ ਦੇ ਆ ਕ੍ਰੈਡਿਟ ਵਾਲੀ ਵੀਡੀਓਜ਼ ਜਿਨ੍ਹਾਂ ਤੇ ਆਪਾਂ ਬਲੇਮ ਲਾ ਰਹੇ ਆ, ਇਹੀ ਤਾਂ ਪੰਜਾਬ ਦਾ ਸਹੀ ਚਿਹਰਾ ਦਿਖਾ ਰਹੀਆਂ ਨੇ। ਤਾਂ ਫਿਰ ਇਸ ਕਰਕੇ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਫਾਇਦਾ ਹੋ ਰਿਹਾ ਤੇ ਬਿਲਕੁਲ ਗਲਤ ਨਹੀਂ ਆ। ਤੇ ਨਾਲੇ ਇਹਨੂੰ ਐਂ ਵੀ ਸੋਚੋ ਕਿ ਜਦੋਂ ਕੁਝ ਕੁ ਇਨਫਲੂਐਂਸਰਸ ਉੱਥੇ ਜਾ ਕੇ ਵੀਡੀਓ ਪਾ ਕੇ ਦਿਖਾ ਦਿੰਦੇ ਆ ਕਿ ਹਾਂਜੀ ਦੇਖੋ ਅਸੀਂ ਦਾਨ ਕਰਤਾ, ਤਾਂ ਪੰਜਾਬ ਦੇ ਜਿਹੜੇ ਬਾਕੀ ਫੇਮਸ ਪਰਸਨੈਲਿਟੀਜ਼ ਆ, ਸਿੰਗਰ, ਐਕਟਰ, ਹੋਰ ਸੋਸ਼ਲ ਮੀਡੀਆ ਇਨਫਲੂਐਂਸਰ, ਉਹਨਾਂ ਨੂੰ ਵੀ ਘਰੇ ਬੈਠਿਆਂ ਨੂੰ ਸ਼ਰਮ ਆਉਂਦੀ ਆ ਤੇ ਡਰ ਲੱਗਦਾ ਕਿ ਯਾਰ ਨਾਲ ਦੇ ਨੇ ਤਾਂ ਉੱਥੇ ਜਾ ਕੇ ਵੀਡੀਓ ਬਣਾਤੀ, ਹੁਣ ਜੇ ਮੈਂ SEWA ਨਾ ਕੀਤੀ ਤਾਂ ਕੱਲ੍ਹ ਨੂੰ ਪੰਜਾਬ ਦੇ ਲੋਕ ਮੇਰੇ ਤੋਂ ਸਵਾਲ ਪੁੱਛਣਗੇ ਕਿ ਤੈਨੂੰ ਵੀ ਤਾਂ ਅਸੀਂ ਇੰਨਾ ਵੱਡਾ ਰੁਤਬਾ ਦਿੱਤਾ ਸੀ, ਤੂੰ ਕਿਉਂ ਨਹੀਂ SEWA ਕਰਨ ਆਇਆ। ਤਾਂ ਇਹ ਪ੍ਰੈਸ਼ਰ, ਸੋਸਾਇਟਲ ਪ੍ਰੈਸ਼ਰ ਦੇ ਚੱਕਰ ਦੇ ਵਿੱਚ ਹਰ ਫੇਮਸ ਬੰਦਾ ਉੱਥੇ ਜਾ ਕੇ SEWA ਲਾ ਰਿਹਾ। ਜਿੱਥੇ ਫੇਮਸ ਬੰਦਾ ਜਾਂਦਾ ਉਹਦੇ ਪਿੱਛੇ ਪ੍ਰਸ਼ਾਸਨ ਵੀ ਪਹੁੰਚ ਜਾਂਦਾ, ਮੀਡੀਆ ਵੀ ਪਹੁੰਚ ਜਾਂਦੀ ਆ। ਤਾਂ ਕਹਿਣ ਤੋਂ ਭਾਵ ਆ ਜਿੱਥੇ ਉੱਦਾਂ ਕਿਸੇ ਨੇ ਨਹੀਂ ਪਹੁੰਚਣਾ ਸੀ, ਇਹ ਲੋਕ ਪ੍ਰੈਸ਼ਰ ਦੇ ਵਿੱਚ ਆ ਕੇ ਉੱਥੇ ਜਾ ਰਹੇ ਨੇ ਤੇ ਲੋਕਾਂ ਦਾ ਬਹੁਤ ਸਾਰਾ ਫਾਇਦਾ ਕਰ ਰਹੇ ਨੇ, ਜਿਹਦੇ ਕਰਕੇ ਪ੍ਰਸ਼ਾਸਨ ਵੀ ਪਹੁੰਚ ਰਿਹਾ, ਮੀਡੀਆ ਵੀ ਪਹੁੰਚ ਰਹੀ ਆ, ਲੋਕਾਂ ਦਾ ਫਾਇਦਾ ਹੀ ਫਾਇਦਾ ਹੋ ਰਿਹਾ। ਤਾਂ ਇਹ ਤਾਂ ਸੋਚਣਾ ਬਣਦਾ ਹੀ ਨਹੀਂ ਕਿ ਵੀਡੀਓ ਬਣਾ ਕੇ ਇਹਨਾਂ ਨੂੰ ਪਾਉਣੀ ਚਾਹੀਦੀ ਹੈ ਕਿ ਨਹੀਂ। ਬਿਲਕੁਲ ਪਾਉਣੀ ਚਾਹੀਦੀ ਆ, ਭਾਵੇਂ ਰਾਸ਼ਨ ਦਿੰਦੇ ਦੀ ਪਾਉਣ, ਭਾਵੇਂ ਦਵਾਈਆਂ ਦਿੰਦੇ ਦੀ ਪਾਉਣ, ਜੋ ਵੀ ਹੈ ਬਹੁਤ ਚੰਗਾ ਕੰਮ ਕਰ ਰਹੇ ਨੇ। ਤੇ ਖਾਸ ਕਰਕੇ ਬਲੇਮ ਲਾਉਣ ਵਾਲੇ ਮੇਰੇ ਵੀਰ ਤੇ ਭੈਣਾਂ, ਜਿਨ੍ਹਾਂ ਵਿੱਚ ਮੈਂ ਵੀ ਸ਼ਾਇਦ ਆ ਜਾਵਾਂ, ਉਹ ਉਹ ਨੇ ਜਿਨ੍ਹਾਂ ਨੇ ਆਪ ਉੱਥੇ ਨਹੀਂ ਜਾਣਾ, ਜਿਨ੍ਹਾਂ ਨੇ ਸ਼ਾਇਦ ਕੋਈ SEWA ਵੀ ਨਹੀਂ ਕਰਨੀ, ਪਰ ਘਰੇ ਬੈਠੇ ਐਵੇਂ ਕਚੀਚੀ ਜਿਹੀ ਵੱਟ ਜਾਂਦੇ ਆ ਕਿ ਯਾਰ ਇਹਦੀ ਸ਼ਕਲ ਨਹੀਂ ਪਸੰਦ ਆ ਰਹੀ, ਲਾ ਦੋ ਬਲੇਮ ਕਿ ਇਹ SHOW OFF ਕਰ ਰਿਹਾ ਇਹ ਉਹ। ਤਾਂ ਕਨਕਲੂਜਨ ਇਹੀ ਬਣਦੀ ਆ ਕਿ ਜਦੋਂ ਤੱਕ ਉਹ SEWA ਕਰ ਰਹੇ ਨੇ ਤੇ ਲੋਕਾਂ ਨੂੰ ਫਾਇਦਾ ਪਹੁੰਚ ਰਿਹਾ, ਭਾਵੇਂ ਉਹ ਵੀਡੀਓ ਬਣਾਉਣ, ਭਾਵੇਂ ਉਹ ਬਦਲੇ ਚੋਂ ਪੈਸੇ ਤਾਂ ਨਹੀਂ ਮੰਗ ਰਹੇ, ਕ੍ਰੈਡਿਟ ਹੀ ਮੰਗ ਰਹੇ, ਦੇ ਦਿਓ ਯਾਰ, ਫੇਮ ਮੰਗ ਰਹੇ ਆ, ਦੇ ਦਿਓ, ਬਦਲੇ ਵਿੱਚੋਂ ਲੱਖ ਰੁਪਇਆ ਲਾ ਰਹੇ ਆ, ਆਪਾਂ ਨੂੰ ਇਸ ਤੋਂ ਵਧੀਆ ਕੀ ਹੋ ਸਕਦਾ ਕਿ ਥੋੜੇ ਜਿਹੇ ਵਿਊਜ਼ ਦੇ ਦਿਓ, ਉਹ ਲੱਖ ਰੁਪਏ ਲਾ ਕੇ ਅਗਲੇ ਦਿਨ ਸੇਵਾ ਹੋਰ ਕਰ ਦੇਣਗੇ। ਪਰਮਾਤਮਾ ਨੇ ਜੇ ਉਹਨਾਂ ਨੂੰ ਇੰਨੇ ਯੋਗ ਕੀਤਾ ਤਾਂ ਆਪਾਂ ਨੂੰ ਉਹਨਾਂ ਦੀ ਇਹ ਹੈਲਪ ਦੇ ਲਈ ਥੈਂਕਫੁਲ ਹੋਣਾ ਚਾਹੀਦਾ। ਤੇ ਬਾਕੀ ਪੰਜਾਬ ਬਹੁਤ ਛੇਤੀ ਚੜ੍ਹਦੀ ਕਲਾ 'ਚ ਹੋਊਗਾ। ਪੰਜਾਬ ਹਮੇਸ਼ਾ ਉੱਜੜ ਕੇ ਵਸਦਾ ਰਿਹਾ, ਪੰਜਾਬ ਉੱਤੇ ਗੁਰੂਆਂ ਦਾ ਖਾਸ ਆਸ਼ੀਰਵਾਦ ਆ ਤੇ ਪੰਜਾਬ ਕਦੀ ਵੀ ਕਿਸੇ ਵੀ ਤਰੀਕੇ ਨਾਲ ਮਿਟਾਇਆ ਨਹੀਂ ਜਾ ਸਕਦਾ। ਤੇ ਜੋ ਵੀ ਹੈ, ਪੰਜਾਬ ਬਹੁਤ ਛੇਤੀ ਆਪਣੇ ਨਾਰਮਲ ਹਾਲਾਤਾਂ 'ਚ ਆਵੇ, ਰੱਬ ਅੱਗੇ ਇਹੀ ਦੁਆ ਹੈ। ਤੇ ਆਪਾਂ ਪੰਜਾਬ ਦੀ ਹੈਲਪ ਕਰਨ ਵਾਲੇ ਸਾਰੇ ਲੋਕਾਂ ਦਾ ਦਿਲੋਂ ਧੰਨਵਾਦ ਕਰਨ ਯੋਗ ਹੋਈਏ, ਇੰਨੀ ਕੁ ਸਮੱਤ ਪਰਮਾਤਮਾ ਆਪਾਂ ਨੂੰ ਬਖਸ਼ੇ। ਤੇ ਵੀਡੀਓ ਦੇ ਵਿੱਚ ਕੁਝ ਮੈਂ ਗਲਤ ਕਹਿ ਗਿਆ ਹੋਵਾਂ ਤਾਂ ਹੱਥ ਜੋੜ ਕੇ ਮਾਫੀ। Thank you so much.